ਹਾਂਜੀ, ਕੀ ਹਾਲ ਚਾਲ ਏ ਭੁੱਲਰ ਸਾਹਿਬ?
ਵਧੀਆ ਜੀ ਵਧੀਆ, ਤੁਸੀਂ ਸੁਣਾਓ ਆਪਣੇ?
ਅੱਜ Holland ਨੂੰ ਕਿੱਧਰ ਜੋਈ ਖੜੇ ਜੇ?
ਅੱਜ Holland ਦਾ ਟਾਈਮ ਆ ਗਿਆ ਹੁਣ ਬਾਹਰ ਕੱਢਣ ਦਾ।
ਅੱਛਾ।
ਮੈਂ ਵੱਢਣ ਲੱਗੇ ਸੀ ਅੱਜ ਆਪਾਂ ਬਾਸਮਤੀ 1509।
ਅੱਛਾ ਜੀ।
ਤੇ ਮੈਂ ਵੀ ਚੱਲੀਏ ਵੱਢੀਏ, ਕਿਉਂਕਿ ਬਾਸਮਤੀ ਪੱਕੀ ਪਈ, ਇੱਕ ਨਾ 7 ਤਰੀਕ ਦਾ ਜਿਹੜਾ ਬਾਰਿਸ਼ ਭਾਰਾ।
ਮੀਂਹ ਦੱਸਦੇ ਪਏ, ਹਾਂਜੀ।
ਤੇ ਆਪਣਾ ਥਾਂ ਨੀਵਾਂ ਵਿਖਾਉਣੇ ਆਪਾਂ ਦਰਸ਼ਕਾਂ ਨੂੰ। ਤੇ ਸਾਡਾ ਇਰਾਦਾ ਸੀ ਵੀ ਚੱਲ ਇਹਨੂੰ ਹੱਥਾਂ ਹੇਠ ਕਰ ਲਈਏ।
ਆਹ ਕਾਫੀ ਨੀਵਾਂ, 4-5 ਫੁੱਟ ਨੀਵਾਂ ਦੂਸਰੀ ਪੈਲੀ ਨਾਲੋਂ।
ਦੂਸਰੀ ਪੈਲੀ ਨਾਲੋਂ, ਤਾਂ ਕਰਕੇ ਵੱਢਣ ਲੱਗੇ ਹਾਂ। ਆਓ ਤੁਹਾਨੂੰ ਵਿਖਾਉਣੇ ਆ ਆਪਾਂ ਆਪਦੀ ਫਸਲ। ਆਹ ਵੇਖੋ ਜੀ। ਆਹ ਪੁਰੀ ਸਾਹਿਬ ਵੱਢ ਰਹੇ ਆਪਾਂ ਝੋਨਾ।
ਠੀਕ ਹੈ, ਇਹ ਕਿਹੜੀ ਵੈਰਾਈਟੀ ਹੈ ਵੀਰੇ?
ਇਹ ਵੈਰਾਈਟੀ ਹੈਗੀ ਜੀ ਆਪਣੀ 1509।
ਅੱਛਾ ਜੀ, ਇਹ ਕਿਹੜਾ ਬੀਜ ਲਾਇਆ ਸੀ ਵੀਰੇ ਲਿਆ ਕੇ?
ਇਹ ਆਪਾਂ ਕਾਫੀ ਟਾਈਮ ਤੋਂ ਨਾ ਸ਼ਕਤੀ ਵਰਧਕ ਦਾ ਜਿਹੜਾ, ਉਹ ਕੰਪਨੀ ਦੀ ਆਪਾਂ ਪ੍ਰਮੋਸ਼ਨ ਨਹੀਂ ਕਰ ਸਕਦੇ, ਪਰ ਆਪਾਂ ਅਜੇ ਤੱਕ ਸ਼ਕਤੀ ਵਰਧਕ ਦਾ ਬੀਜ ਵਰਤਿਆ, ਝੋਨੇ ਦਾ ਵੀ ਤੇ ਬਾਸਮਤੀ ਦਾ ਵੀ।
ਅੱਛਾ ਜੀ।
ਬੜੇ ਵਧੀਆ ਆਪਾਂ ਨੂੰ ਰਿਜ਼ਲਟ।
ਕੋਈ ਇਹਦੇ 'ਚ ਉੱਚਾ ਬੂਟਾ ਜਾਂ ਕੁਛ ਵੀ ਬੀਜ 'ਚ, ਜਿਵੇਂ ਆਪਣੇ ਬਿਮਾਰੀ ਨਾਲ ਉਹ ਕੀ ਉਹਨੂੰ ਆਖ ਦਿੰਦੇ ਆ, ਨਿਕਲ ਆਉਂਦਾ ਦੂਸਰਾ, ਜਿਵੇਂ ਮੁੱਛਲ 'ਚ।
ਹਾਂ, ਨਿਕਲਦੇ ਨੇ ਜਿਵੇਂ ਝੰਡਾ ਰੋਗ।
ਝੰਡਾ ਰੋਗ।
ਪਰ ਆਹ ਤੁਸੀਂ ਵੇਖ ਲਓ, 4 ਕਿੱਲੇ ਥਾਂ ਹੈ ਆਪਣਾ।
ਹਾਂਜੀ।
ਇਹਦੇ ਵਿੱਚ ਤੁਸੀਂ ਆਪ ਦੱਸ ਦਿਓ, ਕੋਈ ਮਾੜਾ ਮੋਟਾ ਤਾਂ ਚਲੋ 100 ਮਗਰ ਕੋਈ ਇੱਕ
ਨਹੀਂ, ਇਸ ਤੋਂ ਜ਼ਿਆਦਾ ਤਾਂ ਪਰਮਲ 'ਚ ਆਪਾਂ ਵੇਖ ਲਈਦੇ ਆ ਕਈ ਵਾਰੀ ਬੂਟੇ, ਸਾਈਡ ਸੂਡ ਮਾੜੀ ਮੋਟੀ।
ਤੇ ਬਾਕੀ ਵਧੀਆ ਚੰਗੀ ਖਲੋਤੀ ਹੈ, ਜਿਵੇਂ ਅੱਜ ਕੱਲ੍ਹ ਆਪਾਂ ਨੂੰ ਪਤਾ ਹਲਦੀ ਰੋਗ ਬੜਾ ਪਿਆ ਹੈ।
ਹਾਂਜੀ, ਹਾਂਜੀ, ਹਾਂਜੀ।
ਆਹ ਤੁਸੀਂ ਮੁੱਢ ਵੇਖੋ, ਇਧਰ ਆਓ। ਬਿਲਕੁਲ ਆਹ ਵੇਖੋ ਨਰੋਲ।
ਜੀ, ਨਹੀਂ ਨਹੀਂ, ਬਿਲਕੁਲ ਵਧੀਆ ਖੜੀ ਹੈ।
ਕੋਈ ਬਿਮਾਰੀ ਨਹੀਂ। ਬਾਕੀ ਜਦੋਂ ਆਪਾਂ ਨੂੰ ਪਤਾ ਯਾਰ, ਜਦੋਂ ਪਰਾਲੀ ਪਰਾਲੀ ਜਿਹੜੇ ਝੋਨੇ ਦੀ ਤੰਦਰੁਸਤ ਤੇ ਹਰੀ ਏ, ਉਹ ਝਾੜ ਤਾਂ ਫਿਰ ਆਪਣੇ ਆਪ ਦੇਵੇਗਾ।
ਨਾੜ ਬਿਲਕੁਲ ਹਰਾ ਖੜਾ ਹੈ। ਤੰਦਰੁਸਤ ਰਹੇਗੀ।
ਜੀ, ਬਾਕੀ ਝਾੜ ਬਾਰੇ ਤਾਂ ਆਪਾਂ ਇਹ ਨਹੀਂ ਕਹਿ ਸਕਦੇ, ਕਿਉਂਕਿ ਐਤਕੀ ਝੋਨੇ ਲਾਈ ਦੀ ਆਪਾਂ, 4 ਕਿੱਲੇ ਥਾਂ ਨਾਲ ਆਲੂ ਲਾਈ ਦੇ ਨੇ।
ਨਹੀਂ, ਪਹਿਲੀ ਵਾਰ ਲਾਈ ਕਿ ਪਹਿਲਾਂ ਵੀ ਲਾਉਣੇ ਆ ਜੀ? ਅੱਛਾ, ਪਹਿਲਾਂ ਕੀ ਝਾੜ ਝੂੜ ਰਹਿੰਦਾ ਇਹਦਾ?
ਪਹਿਲਾਂ ਬਹੁਤ ਵਧੀਆ ਝੜਦੀ ਰਹੀ।
ਐਤਕੀ ਦੇ ਭਰਾ ਦੱਸਦੇ ਵੀ 15-20 ਮਣ ਝੋਨਾ ਵੈਸੇ ਘੱਟ ਏ। ਕੱਲ੍ਹ ਤਾਂ ਲਾਇਆ ਸੀ ਕਾਲੀ 14, 60 ਮਣ ਨਿਕਲਿਆ।
ਉਹੀ ਗੱਲ ਮੈਂ ਕਰਦਾ, ਆਪਣੇ ਗੁਆਂਢ ਝੋਨਾ ਵੱਢਿਆ ਏ ਕਿਸਾਨ ਵੀਰ ਨੇ, ਝਾੜ ਘੱਟ ਨਿਕਲਿਆ, ਘੱਟੋ ਘੱਟ 20 ਮਣ ਜਿਹੜਾ ਝਾੜ ਅੱਗੇ ਨਾਲੋਂ ਘੱਟ ਏ।
ਅੱਛਾ ਜੀ।
ਬਾਕੀ ਇਹਦੇ ਝਾੜ ਬਾਰੇ ਆਪਾਂ ਅਜੇ ਗੱਲ ਨਹੀਂ ਕਰਨੀ, ਕਿਉਂਕਿ ਜਿੰਨਾ ਚਿਰ ਇਹਨੂੰ ਆਪਾਂ ਹੱਥੀਂ ਤਲਾ ਨਹੀਂ ਲੈਂਦੇ, ਓਨਾ ਚਿਰ ਆਪਾਂ ਇਹਦੇ ਬਾਰੇ ਨਹੀਂ ਦੱਸ ਸਕਦੇ ਵੀ ਕਿੰਨੇ ਮਣ ਝੜੀ ਏ।
ਤਲਾ ਨਹੀਂ ਲੈਂਦੇ।
ਐਵੇਂ ਆਪਣੀ ਕਿਸੇ ਗਲਤ ਇਨਫੋਰਮੇਸ਼ਨ ਦੇ ਨਾਲ ਕੋਈ ਕਿਸਾਨ ਵੀਰ ਜਿਹੜਾ ਹੋਰ ਪੰਗਾ ਲੈ ਪਵੇ ਤਾਂ ਉਹਦਾ ਨੁਕਸਾਨ ਹੋਵੇ।
ਹਾਂਜੀ ਦੋਸਤੋ, ਵੈਸੇ ਵੇਖਣ ਵਾਲੀ ਗੱਲ ਇਹ ਆ ਵੀ ਭਰਾ ਦੇ ਜਿੰਨੇ ਵੀ ਚੁਫੇਰੇ ਗੇੜਾ ਮਾਰਿਆ ਚਾਰਾਂ ਕਿੱਲਿਆਂ ਦੇ ਵੀ ਕਿਤੇ ਵੀ ਤੀਲਾ ਡਿੱਗਿਆ ਜਾਂ ਬੂਟਾ ਕੋਈ ਡਿੱਗਿਆ ਨਹੀਂ। ਵੀ ਆਮ ਦੱਸਦੇ ਆ ਵੀ ਜਿਵੇਂ ਵਿਛ ਜਾਂਦੀ ਏ ਪੱਕਣ ਤੇ।
ਬਿਲਕੁਲ, ਬਿਲਕੁਲ।
ਬਿਲਕੁਲ ਇੱਕ ਨੰਬਰ ਕੁਆਲਿਟੀ, ਦਾਣਾ ਵੇਖ ਸਕਦੇ ਤੁਸੀਂ ਬਾਸਮਤੀ ਦਾ।
ਆਹ ਵੇਖੋ।
ਹਾਂ।
ਤੇ ਨਾਲੇ ਮੈਂ ਦੱਸਣਾ ਚਾਹੁੰਦਾ, ਇਹ 100 ਦਿਨ ਦੀ ਆਪਾਂ ਵੱਢ ਰਹੇ ਹਾਂ।
ਅੱਛਾ ਜੀ।
ਹਾਂ, 100 ਦਿਨ ਦੀ ਅੱਜ, ਇਹ ਸਗੋਂ 2-4 ਦਿਨ ਉੱਪਰ ਹੋ ਗਏ ਨੇ।
2-4 ਦਿਨ ਉੱਪਰ ਹੋ ਗਏ।
ਕਿਉਂ ਕੰਬਾਈਨ ਵਾਲਾ ਵੀਰ ਸੀਗਾ ਤੇ ਉਹ ਪਾਸੇ ਗਿਆ ਹੋਇਆ ਸੀ।
ਠੀਕ ਹੈ, ਠੀਕ ਹੈ। ਅੱਜ ਫਿਰ
ਬਾਕੀ ਤੁਸੀਂ ਉਹ ਵੇਖੋ, ਮਸ਼ੀਨ ਵੱਢਦੀ ਪਈ, ਨਹੀਂ ਤੇ ਆਪਾਂ ਅੱਜ ਵੀਡੀਓ ਵੇਹਨੇ ਜਿਹੜੀਆਂ ਵਾਇਰਲ ਹੁੰਦੀਆਂ।
ਹਾਂਜੀ।
ਹਲਦੀ ਰੋਗ ਕਿੰਨਾ ਘੱਟਾ ਉੱਡਣ ਡਿਆ।
ਨਹੀਂ, ਨਹੀਂ, ਨਹੀਂ।
ਵੇਖੋ ਤੁਸੀਂ ਆ ਸਾਫ਼ ਏ।
ਬਿਲਕੁਲ, ਨਾ ਅੱਗੇ ਘਟਾ ਨਾ ਪਿੱਛੇ ਘਟਾ।
ਬਿਲਕੁਲ, ਬਿਲਕੁਲ। ਬਾਕੀ ਝਾੜ ਤਾਂ ਮਹਾਰਾਜ ਦੇ ਹੱਥ, ਬਾਕੀ ਮਿਹਨਤ ਕੀਤੀ ਏ, ਸਪਰੇਆਂ ਟਾਈਮ ਤੋਂ ਟਾਈਮ ਕੀਤੀਆਂ ਨੇ।
ਕਿੰਨੀਆਂ ਸਪਰੇਆਂ ਕੀਤੀਆਂ ਭਰਾ?
ਇਹਨਾਂ ਨੂੰ ਵੀਰੇ ਤਿੰਨ ਸਪਰੇਆਂ ਹੀ ਕੀਤੀਆਂ।
ਤਿੰਨ ਕੀਤੀਆਂ?
ਬਿਲਕੁਲ, ਬਿਲਕੁਲ, ਤਿੰਨ ਸਪਰੇਆਂ ਕੀਤੀਆਂ, ਪਦਾਨ ਵੀ ਪਾਈ ਸੀ।
ਅੱਛਾ ਜੀ।
ਤੇ ਬਸ ਤਾਂ ਕਰਕੇ ਨੀਵੇਂ ਕਰਕੇ ਥੋੜ੍ਹਾ ਜਿਹਾ ਅਸੀਂ ਆਖਿਆ ਵੀ ਇਹਨੂੰ ਵੱਢ ਲਈਏ। ਤੇ ਬਾਕੀ ਆਲੂ ਅਜੇ ਰੱਬ ਦੀ ਮਰਜ਼ੀ ਏ, ਗਰਮੀ।
ਨਹੀਂ।
ਭਰਾ ਜੀ ਵੇਖੋ, ਇਹਨਾਂ ਦਿਨਾਂ 'ਚ ਕਦੀ ਆਹ ਗਰਮੀ ਨਹੀਂ ਹੋਈ।
ਇਹ ਤਾਂ ਜਿਵੇਂ ਹਾੜ ਸਾਉਣ ਹੀ ਹੋਇਆ ਪਿਆ।
ਮੈਂ ਨਾ ਪੁੱਛੋ ਨਾ, ਆਲੂ ਲਾਉਣੇ ਸੀ ਪਰ ਹੁਣ ਸੋਚਿਆ ਵੀ ਅਜੇ 15 ਦਿਨ ਰੁਕ ਜਾਈਏ, ਟੈਂਪਰੇਚਰ ਘਟੇਗਾ, ਨਹੀਂ ਤੇ
ਵੀ ਆਲੂ ਪਟਾਕਾ ਮਾਰ ਜਾਏਗਾ। ਨਹੀਂ, ਨਹੀਂ, ਨਹੀਂ। ਅੱਛਾ, ਫਿਰ ਅੱਜ ਫਿਰ ਮੈਂ ਤਾਂ ਨਾ ਵੀ ਆਪਾਂ ਨਾਲੇ ਆਪਣਾ ਹੋਲੈਂਡ ਕਰਾਇਆ ਜਿਹੜਾ ਮੋਡੀਫਿਕੇਸ਼ਨ।
ਹਾਂਜੀ।
14 ਫੁੱਟਾ ਟਰਾਲਾ ਪਾਇਆ, ਕਿੰਨੇ ਫੁੱਟਾ ਭਰਾ?
14-7 ਦਾ ਟਰਾਲਾ ਜੀ।
14-7 ਦਾ।
ਹਾਂ, ਉਹ ਸੰਧੂ ਵੀਰ ਕੋਲੋਂ ਕਰਵਾਇਆ ਸੀ ਆਪਾਂ।
ਅੱਛਾ।
ਮੋਡੀਫਾਈ ਟਰੈਕਟਰ, ਮਾੜਾ ਮੋਟਾ ਹੱਥ ਪੱਲਾ ਮਰਵਾਇਆ ਸੀਗਾ।
ਨਹੀਂ, ਨਹੀਂ, ਬਹੁਤ ਬਹੁਤ ਵਧੀਆ ਵੀਰੇ ਰਿਜ਼ਲਟ। ਨਾਲੇ ਇਹਨੂੰ ਆਪਾਂ ਅੱਜ ਕਰੀਏ ਚੈੱਕ, ਸਾਰੇ ਦਾਣੇ ਪਵਾਈਏ ਇਹਦੇ 'ਚ ਹੀ ਅੱਜ।
ਦਾਣੇ ਦਾ ਪਤਾ ਕੀ ਭਰਾ, ਤੁਸੀਂ ਜ਼ਿਮੀਂਦਾਰ ਜੇ, ਦਾਣੇ ਮੈਂ ਤਾਂ ਕਹਿੰਦਾ ਚਾਰ ਭਰਨੇ ਇਹੋ ਜਿਹੇ।
<laughs> ਸਹੀ ਗੱਲ, ਸਹੀ ਗੱਲ, ਸਹੀ ਗੱਲ ਏ।
ਭਰ ਕੇ ਕਰਾਂਗੇ, ਪਹਿਲੀ ਵਾਹੁਣ ਤੇ ਸਹੀ ਮਾਇਨੇ ਚੈੱਕ ਹੋਊਗਾ ਲਾਡੇ ਵੀਰ।
ਹਾਂ, RPM ਤੋੜਦਾ ਕਿਵੇਂ ਆ, ਤੇਲ ਖਰਚਾ ਕੀ ਕੱਢਦਾ।
ਉੱਥੇ ਵੀਰ ਨਵਦੀਪ।
ਹੋਰ ਸੁਣਾਓ ਤਾਇਆ ਜੀ, ਕੀ ਹਾਲ ਚਾਲ ਨੇ?
ਵਧੀਆ ਜੀ, ਵਧੀਆ।
ਹੋਰ ਭਰਾ ਕੀ ਹਾਲ ਨੇ? ਵੱਢੀ ਆਉਂਦੇ ਫਿਰ?
ਲਾਈਏ ਲਾਗੇ ਕੰਮ, ਗਰਮੀ ਬੜੀ ਯਾਰ, ਗਰਮੀ ਕਮਾਲ ਕੀਤੀ ਬੈਠੀ ਏ।
ਗਰਮੀ ਵੱਟ ਕੱਢੀ ਖੜੀ।
ਬੱਦਲ ਬੁੱਦਲ ਵੀ ਆਵੇਗਾ।
ਆ ਦੱਸੀ ਜਾਂਦੇ 7 ਤਰੀਕ ਦਾ ਮੀਂਹ ਏ, 7 ਨੂੰ ਬਾਰਿਸ਼ ਵਾ ਵਾ। ਇੱਧਰ ਵੀ ਰੋਟੀ ਓਨੀ ਫਾਈਵ ਸਟਾਰ ਚ ਸਵਾਦ ਨਹੀਂ ਲੱਗਦੀ ਜਿੰਨੀ ਉਹਦੀ ਗੱਲ ਸੁਣੋ, ਵੱਟ ਤੇ ਬਹਿ ਕੇ ਛਕਣ ਦਾ ਪ੍ਰਸ਼ਾਦਾ ਸਵਾਦ ਆਉਂਦਾ ਏ।
ਸਹੀ ਗੱਲ ਏ, ਨਾਲੇ ਜਦੋਂ ਭੁੱਖ ਹੋਵੇ ਫਿਰ।
ਹਾਂ, ਬਿਲਕੁਲ ਸਹੀ ਗੱਲ ਏ।
ਆਟੋਮੈਟਿਕ ਹੀ।
ਰੱਬ ਵੱਲੋਂ ਹੀ ਬਖਸ਼ੇ।
ਸਹੀ ਗੱਲ, ਸਹੀ ਗੱਲ, ਸਹੀ।
ਓਨਾ ਨਜ਼ਾਰਾ ਵੱਡੇ ਰੈਸਟੋਰੈਂਟਾਂ 'ਚ ਨਹੀਂ ਆਉਂਦਾ ਜਿੰਨਾ ਵੱਟ ਤੇ ਬਹਿ ਕੇ ਪ੍ਰਸ਼ਾਦਾ ਛਕਣ ਦਾ ਆਉਂਦਾ।
ਸਹੀ ਗੱਲ।
ਨਹੀਂ, ਖਾ ਲਓ, ਆ ਜਾਓ।
ਬਸ, ਬਸ, ਬਸ। ਦੋ ਮੁੰਡਿਆਂ ਨੂੰ ਪ੍ਰਸ਼ਾਦੇ।
ਕੰਮ ਮਸ਼ੀਨ ਉੱਚਾ ਮਾਡਲ ਹੀ ਹੈ ਨਾ ਮਸ਼ੀਨ।
ਭਾਊ ਆ, ਪੈਗ ਲਾਉਣ ਦਾ ਉਦੋਂ ਜ਼ਿਆਦਾ ਨਜ਼ਾਰਾ ਆਉਂਦਾ। ਅੱਜ ਵਾਰ ਉਹੋ ਜਿਹਾ ਬਾਬੇ ਵਾਲਾ ਵੀਰਵਾਰ।
ਅੱਜ ਵੀਰਵਾਰ ਏ। ਨਾਲੇ ਆਪਾਂ ਹੁਣ ਪ੍ਰਸ਼ਾਦ ਆ ਵੰਡਿਆ ਤੇ ਹੁਣ ਪੈਗ ਦੀ ਆਪਾਂ ਗੱਲ ਕਰਦੇ।
ਨਹੀਂ, ਨਹੀਂ।
ਹੈਨਾ? ਵਾਹਿਗੁਰੂ ਦਾ ਨਾਂ ਲਈਏ ਵੀ ਕੰਮ ਸੁੱਖੀ ਸਾਂਦੀ ਵਧੀਆ ਚੱਲਦਾ ਰਹੇ।
ਚੱਲੇ, ਚੱਲੇ।
ਜਤਾਲੇ ਵਾਲੇ ਕਰਦੇ ਨੇ ਜਿਹੜੇ ਨਾ, ਉਹਨਾਂ ਦੋ ਕੁ ਮੁੰਗਰੇ ਤੋੜ ਕੇ ਵਿੱਚ ਪਾਏ ਹੋਣੇ, ਮੂਲੀ ਕੁ ਵੱਢ ਕੇ ਪਾਈ ਹੋਣੀ ਬਸ। ਜੇ ਘਰੇ ਆਉਂਦੇ ਨਾ, ਪਹਿਲਾਂ ਆਪਦੀ ਕੱਢ ਲੈਣੀ ਥੋੜ੍ਹੀ ਜਿਹੀ, ਇੰਨੀ ਕੁ ਹੁੰਦੀ ਉਹਨਾਂ ਕੋਲ। ਇਹ ਚਾਹ ਨਾ ਬਣਾ ਲੈਣ ਕਿਤੇ ਆਉਂਦਿਆਂ ਨੂੰ।
ਆ ਵੀ ਆਪਦੇ ਕੋਲੋਂ ਪੀਤੀ, ਪੈਗ ਲਾਇਆ ਤੇ ਪੈਗ ਹੀ ਫੜਾ ਪੁੱਛਣਗੇ। ਪੁਰਾਣੇ ਬੰਦੇ ਹਿਸਾਬੀ ਸੀ, ਪਰ ਇੱਕ ਗੱਲ ਏ, ਪੁਰਾਣੇ ਬੰਦੇ ਕੋਈ ਏਡੀਆਂ ਫਾਰਮੈਲਟੀਆਂ ਕੋਈ ਨਹੀਂ ਕਰਦੇ ਵੀ ਸਾਨੂੰ ਨਾਲ ਸਲਾਦ ਚਾਹੀਦਾ, ਸਾਨੂੰ ਆਹ ਚਾਹੀਦਾ।
ਉਹ ਜਿਵੇਂ ਇੱਕ ਬੰਦਾ ਸੀ, ਪੈਗ ਲਾਉਣ ਲੱਗ ਪਏ, ਦੋ ਜਣੇ ਖੇਤ ਗਏ, ਉਹਨੂੰ ਬਹਾ ਕੇ ਲੈ ਗਿਆ, ਆਂਹਦਾ ਆ ਜਾਓ ਪੈਗ ਲਾਉਣ ਜਾਂਦੇ ਆਂ। ਬੋਤਲ ਟੰਗੀ ਸੀ, ਉੱਥੇ ਗਏ ਤੇ ਪਾਇਆ ਉਹਨੇ, ਉਹਨੇ ਪਹਿਲਾਂ ਕੱਢੇ ਲੀਟਰ ਵੱਢ ਕੇ ਰੱਖੇ ਸੀ, ਉੱਥੇ ਪਾਇਆ, ਪੈਗ ਲਵਾਇਆ ਤੇ ਉਹ ਆਂਹਦਾ ਕੋਈ ਨਮਕੀਨ ਦੇ ਖਾਣ ਨੂੰ, ਉਹਨੇ ਤੋੜਿਆ ਸਫੈਦੇ ਦਾ ਪੱਤਾ, ਆਂਹਦਾ ਆਹ ਲੈ।
ਹਾਂ। ਤੇ ਨਾਲੇ ਗ੍ਰੀਨ ਸੈਲਡ।
ਆਂਹਦਾ ਕੀ ਕੀਤੀ, ਚੰਗੀ ਕੀਤੀ ਤੂੰ ਮੇਰੇ ਨਾਲ।
ਗ੍ਰੀਨ ਸੈਲਡ ਏ।
ਨਹੀਂ, ਜ਼ਿਮੀਂਦਾਰਾ ਕੰਮ ਐਵੇਂ, ਕੋਈ ਫਾਰਮੈਲਟੀਆਂ ਨਹੀਂ ਯਾਰ, ਭੈਣ ਚੋ।
ਸਹੀ ਗੱਲ ਏ, ਸਹੀ ਗੱਲ ਏ।
ਬਾਦਸ਼ਾਹ ਹੋਣਾ, ਲੰਕਾ ਸਾੜਨ ਲਈ ਪਹਿਲਾਂ ਪੂਛ ਨੂੰ ਅੱਗ ਲਾਉਣੀ ਪੈਂਦੀ।
ਹਾਂ, ਇਹ ਲੰਕਾ ਸਾੜਨ ਦੇ ਲਈ ਭਾਊ ਆਂਹਦਾ ਪਹਿਲਾਂ ਆਪਦੀ ਪੂਛ ਨੂੰ ਅੱਗ ਲਾਉਣੀ ਪੈਣੀ ਮਿੱਤਰੋ। ਇਹ ਵੀ ਡਾਇਲੌਗ ਕਰ ਲਓ ਨੋਟ।
ਸਹੀ ਗੱਲ ਏ।
ਬੜੀ ਵਧੀਆ ਗੱਲ ਏ।
ਬਿਲਕੁਲ, ਬਿਲਕੁਲ।
ਬਾਕੀ ਹੁਣ ਯਾਰ ਚਾਰ ਦਿਨ ਮਹਾਰਾਜ ਦਵੇ ਸਾਰੇ ਜ਼ਿਮੀਂਦਾਰਾਂ ਨੂੰ, ਮੌਸਮ ਜਿਹੜਾ ਨਾ।
ਅੱਜ ਬਿਮਾਰੀ ਜੀ ਜਿਵੇਂ ਨਾ ਵਿੱਚੋਂ ਆ ਨਾ, ਕਿਵੇਂ ਉਹ ਸ਼ੁਰੂ ਜੀ।
ਇਹਦਾ ਪਤਾ ਕੀ ਯਾਰ, ਸਾਰੇ ਆਪਾਂ ਯਾਰ ਇੱਧਰ ਤੈਨੂੰ ਦਿਖਾਵਾਂ, ਸਾਰੇ ਦਾਣੇ ਤਾਂ ਜੇ ਨਰੋਲ ਹੋ ਜਾਣ, ਪੱਕ ਜਾਣ, ਤੇ ਫਿਰ ਝਾੜ ਕਿੱਧਰ ਜਾਊਗਾ?
ਸਹੀ ਗੱਲ ਭਰਾ। ਆ ਵਿੱਚੋਂ ਆ ਟਿੱਬੀ ਜਿਹੀ ਨੂੰ ਲੱਗਦਾ ਜਿਵੇਂ।
ਯਾਰ ਮੈਂ ਤੈਨੂੰ ਕਹਿ ਤਾ ਵੀ ਜੇ ਸਾਰੇ ਦਾਣੇ ਹੀ ਪੱਕ ਜਾਣ ਤੇ ਝਾੜ ਤਾਂ ਫਿਰ ਉਹਦੀ ਗੱਲ ਕੋਲੋਂ ਮਣ ਮਣ ਛੋਟੇ ਪੈ ਜਾਣਗੇ।
<laughs> ਸਹੀ ਗੱਲ, ਸਹੀ ਗੱਲ, ਸਹੀ ਗੱਲ।
ਇਹ ਝੋਨੇ ਦੇ ਦਾਣੇ ਨਹੀਂ ਦੋਸਤੋ, ਇਹ ਆਪਣੀ ਕਿਸਮਤ ਦੇ ਦਾਣੇ ਨੇ ਜਿਹੜੇ ਰੱਬ ਨੇ ਲਾਏ ਨੇ।
ਸਹੀ ਗੱਲ ਏ।
ਇਹਨਾਂ ਨੂੰ ਰੱਬ ਦੀ ਮਰਜ਼ੀ ਤੋਂ ਬਿਨਾਂ ਆਪਣੇ ਕੋਲ ਕੋਈ ਖੋਹ ਨਹੀਂ ਸਕਦਾ।
ਸਹੀ ਗੱਲ।
ਤੇ ਰੱਬ ਦੇ ਚਾਹੇ ਤੋਂ ਬਿਨਾਂ ਆਪਾਂ ਨੂੰ ਹੋਰ ਕੁਝ ਦੇ ਨਹੀਂ ਸਕਦਾ।
ਆ ਜੇ ਉਹਨੇ ਲਿਖਿਆ ਤੇ ਆਪਾਂ ਤਾਂ ਹੀ ਤੀਲਾ ਵੱਢਣਾ, ਜੇ ਉਹਦੇ ਕਰਮਾਂ 'ਚ ਨਹੀਂ ਲਿਖਿਆ ਤੇ ਮੁੰਜਰ ਨਹੀਂ ਵੱਢੀ ਜਾਣੀ। ਆਪਾਂ ਵੇਖਿਆ ਹੀ ਆ ਵਿਚਾਰੇ ਹਾਲਾਤ ਜ਼ਿਮੀਂਦਾਰਾਂ ਦੇ ਕੀ ਹਾਲ ਹੋਏ ਨੇ।
ਭਾਈ ਯਾਰ ਮੇਰੀ ਸੁਣ ਗੱਲ, ਕਹਿਣਾ ਦੀ ਗੱਲ ਐਵੇਂ ਉੱਤੇ ਪਏ ਚੀਕੀ ਜੀ, ਉਹ ਤਾਂ ਗੱਲ ਏ ਵੱਖਰੀ।
ਕੋਈ 10-15 ਮਣ ਘਟ ਗਿਆ, ਚੁੱਕ ਕੁਛ ਤਾਂ ਹੱਥੀਂ ਪੱਲੀ ਆਇਆ।
ਨੇ ਬਾਂਹ ਬਾਂਹ ਸ਼ੁਰੂ ਕੀਤੀ, ਝੋਨਾ ਘਟ ਗਏ।
ਘਟ ਗਏ।
ਉਧਰ ਵਿਚਾਰੇ ਅਜੇ ਭੈਣ ਚੋ ਕਿਤਾ ਅਗਲਾ ਝੋਨਾ ਵੀ ਬੀਜਣਾ ਕਿ ਨਹੀਂ?
ਨਹੀਂ ਬੀਜਣਾ। ਇਹ ਤਾਂ ਮਹਾਰਾਜ ਨੇ ਜਿਹਦੇ 'ਚ ਰੱਖਿਆ, ਉਹਦੇ 'ਚ ਖੁਸ਼ ਰਹਿਣਾ ਚਾਹੀਦਾ, ਕਿਉਂਕਿ ਉਹਦੇ ਭਾਣੇ 'ਚ।
ਵੀ ਗੱਲ ਹੀ ਨਿਬੇੜਤੀ ਵੀ ਇਹ ਝੋਨੇ ਦੇ ਦਾਣੇ ਨਹੀਂ, ਇਹ ਜੱਟ ਦੀ ਕਿਸਮਤ ਦੇ ਦਾਣੇ ਜਿਹੜੇ ਰੱਬ ਨੇ ਲਾਏ ਨੇ।
ਸਾਡਾ ਮੁੰਡਾ ਆ ਗਿਆ, ਕਹਿੰਦਾ ਹਲਦੀ ਪੈ ਗਈ, ਹਲਦੀ ਪੈ ਗਈ, ਤੇ ਮੈਂ ਕਿਹਾ ਹੁਣ ਉਹਨਾਂ ਮਤਲਬ ਜਾ ਕੇ ਵੇਖ ਇਹਨਾਂ ਵਿਚਾਰੇ ਕੱਖ ਨਹੀਂ ਰਹਿ ਗਿਆ ਤੇ।
ਵੇਖ ਕੀ ਬਣ ਗਿਆ।
ਸਹੀ ਗੱਲ ਏ।
ਕਣਕ ਵੀ ਕੋਈ ਨਹੀਂ ਬੀਜਣੀ।
ਅਜੇ ਗਾਂਹ ਦੀ ਉਮੀਦ ਵੀ ਨਹੀਂ ਹੈਗੀ ਯਾਰ।
ਉਹ ਮੁਸ਼ਕਿਆ ਪਾਣੀ ਸੁੱਕਦਾ ਵੀ ਨਹੀਂ ਛੇਤੀ ਪੈਲੀਆਂ 'ਚ।
ਨਹੀਂ ਸੁੱਕਦਾ ਬਾਈ।
ਉੱਥੇ ਤਾਂ ਬਿਮਾਰੀ ਏ ਨਿਰੀ ਹੁਣ। ਸਮੈਲ ਆਉਂਦੀ ਪਈ ਜਿਵੇਂ ਛੱਪੜ ਬਣ ਗਏ ਨੇ।
ਹੁਣ ਆਪਣੇ ਮਲਕੀਤ ਨੂੰ ਉੱਧਰ ਜਾਂਦੇ ਦਵਾਈਆਂ ਲੈਣ।
ਬਾਕੀ ਇੱਕ ਗੱਲ ਹੈਗੀ ਭਾਊ, ਉਹ ਬੰਦਿਆਂ ਦੇ ਜੇਰੇ ਬੜੇ।
ਜੇਰੇ ਬੜੇ ਨੇ। ਹੁਣ ਲੰਗਰ ਲਾਈ ਬੈਠੇ ਨੇ ਉਹ।
ਲੰਗਰ ਯਾਰ, ਲੰਗਰ ਉਹ ਜਿਹੜਾ ਪਤਾ ਲੈਣ ਜਾਂਦਾ ਉਹਨਾਂ ਨੂੰ ਛਕਾਉਂਦੇ ਨੇ ਜਾ ਕੇ ਵੀ ਤੁਸੀਂ ਆਓ ਪਹਿਲਾਂ ਪ੍ਰਸ਼ਾਦਾ ਛਕੋ, ਚਾਹ ਪੀਓ। ਤੇ ਆਪਣੇ ਇਲਾਕੇ 'ਚ ਤਾਂ ਵੀਰ ਮਹਾਰਾਜ ਦੀ ਚਲੋ ਕਿਰਪਾ ਹੈ ਤੇ ਕਿਰਪਾ ਹੀ ਰਵੇ, ਕੋਈ ਨੁਕਸਾਨ ਨਹੀਂ ਹੋਇਆ। ਪਰ ਰੱਬ ਨਾ ਕਰੇ ਆ 4 ਮਣ ਘੱਟ ਝੜਿਆ ਤੇ ਸਾਰੇ ਜੀਆਂ ਦਵਾਈ ਸ਼ੁਰੂ ਹੋ ਜਾਣੀ ਆਪਣੇ ਘਰਾਂ ਲੋਕਾਂ ਦੇ।
ਸਹੀ ਗੱਲ ਹੈ।
ਨਾ ਤੇ ਉਹ ਮਾਤਾ ਬੇਬੇ ਹੁਣ ਜਿਹੜੀਆਂ ਹੁੰਦੀਆਂ ਨਹੀਂ, ਤੁਹਾਨੂੰ ਚਾਹ ਬਣਾ ਕੇ ਪਿਆਉਣੇ, ਬਹਿ ਜਾਓ ਤੁਸੀਂ।
ਫੇਰ ਕਿੱਡੇ ਵੱਡੇ ਜੇਰੇ ਨੇ ਨਾ ਇੰਨੇ ਯਾਰ, ਮਹਾਰਾਜ ਸਾਰਿਆਂ ਨੂੰ ਯਾਰ ਖਾਣੀ ਦਵੇ। ਝਾੜ ਦੋਸਤੋ ਕੋਈ 4 ਮਣ ਘੱਟ ਵੀ ਆ ਜੇ ਤੇ ਕੋਈ ਗੱਲ ਨਹੀਂ, ਪਰ ਲੱਗੇ ਚੰਗੇ ਥਾਂ ਤੇ, ਪਰਿਵਾਰ 'ਚ ਸੁੱਖ ਸ਼ਾਂਤੀ ਰਵੇ ਤੇ ਬਿਮਾਰੀ ਤੋਂ, ਲੜਾਈ ਝਗੜੇ ਤੋਂ ਬਚੇ ਰਹੀਏ।
ਸਹੀ ਗੱਲ ਹੈ।
ਹਾਂ, ਇਹ ਝਾੜ ਦਾ ਮਾਰਿਆ ਬੰਦਾ ਨਹੀਂ ਮਰਦਾ ਜੱਟ, ਇਹ ਦੂਜੇ ਜਿਹੜੀਆਂ ਪੈਂਦੀਆਂ ਨਾ ਮਾਰਾਂ।
ਸਹੀ ਗੱਲ ਹੈ, ਰੱਬ ਵੱਲੋਂ ਮਾਰ ਨਾ ਪਵੇ।
ਹਾਂ।
ਸਭ ਤੋਂ ਵੱਡੀ ਬਿਮਾਰੀ ਵਾਲੀ ਮਾਰ।
ਸਭ ਤੋਂ ਵੱਡੀ ਬਿਮਾਰੀ ਵਾਲੀ ਮਾਰ ਹੈ।
ਹੁਣ ਫੌਜੀ ਵਿਚਾਰਾ ਉਹ ਇਹਦੇ ਹੱਥ ਲਾ ਕੇ ਬਹਿ ਗਿਆ।
ਹਾਂ, ਬੜਾ ਨੁਕਸਾਨ ਹੋਇਆ ਯਾਰ, ਉਹ ਵਿਚਾਰੇ ਨੇ ਆਪਦੇ।